ਜੱਫੀ ਪਾ ਕੇ।
ਇਹ ਬੜੀ ਮਿਹਨਤ ਆ ਸਾਡੇ ਸੁੱਖ ਦੀ ਵੀ।
ਆ ਗਿਆ।
ਇਹ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਉੱਤੇ ਇਸ ਪਵਿੱਤਰ ਸਰੋਵਰਾਂ ਦੀ, ਪਵਿੱਤਰ ਮੰਦਰਾਂ ਦੀ, ਪਵਿੱਤਰ ਗੁਰੂ ਘਰਾਂ ਦੀ ਜਿੱਤ ਹੋਈ ਹੈ ਔਰ ਇੱਥੋਂ ਦੇ ਲੋਕਾਂ ਦੀ, ਜਿਨ੍ਹਾਂ ਨੇ ਸੈਕੂਲਰ, ਜਿਨ੍ਹਾਂ ਨੇ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਨਕਾਰਿਆ, ਜਿਨ੍ਹਾਂ ਨੇ ਵਰਗਾਂ ਦੇ ਨਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਨਕਾਰਿਆ, ਉਹਨਾਂ ਕਹਿੰਦੇ ਵਿਕਾਸ ਦੀ ਰਾਜਨੀਤੀ ਕਰੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸੰਵਿਧਾਨ ਦੀ ਸਾਂਝੀ ਰਾਜਨੀਤੀ ਕਰੋ। ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਔਰ ਸਾਡੇ ਲਈ ਸਾਰੇ ਦੁਆਵਾਂ ਕਰਦੇ ਸੀ। ਮੰਦਰਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ, ਗਿਰਜਾ ਘਰਾਂ ਦੇ ਵਿੱਚ, ਹਰ ਜਗ੍ਹਾ ਦੁਆਵਾਂ ਹੋਈਆਂ ਔਰ ਉਹਨਾਂ ਦਾ ਦੁਆਵਾਂ ਦਾ ਵੀ ਅਸਰ ਹੈ। ਸਾਡੇ ਵਰਕ ਛੋਟੇ ਤੋਂ ਲੈ ਕੇ ਵੱਡੇ ਵਰਕਰ ਦਾ ਜਿਹੜਾ ਅਸਰ ਬਹੁਤ ਵੱਡਾ ਸੀ।
ਆਮ ਪਾਰਟੀ ਨੂੰ ਕਿੱਦਾਂ ਵੇਖਦੇ ਪੰਜਾਬ 'ਚ ਤਿੰਨ ਸੀਟਾਂ ਤੇ?
ਔਰ ਮੈਂ ਕਿਹਾ ਇੱਕ ਦੋ ਤਿੰਨ ਆਉਣੀ, ਉਹ ਤੇਰਾਂ ਕਹਿੰਦੇ, ਮੈਂ ਕਿਹਾ ਇੱਕ ਦੋ ਜਾਂ ਤਿੰਨ, ਇਹਨਾਂ ਚੋਂ ਇੱਕ ਫਿਗਰ ਆਊਗਾ, ਤਿੰਨ ਆ ਕੇ ਬਸ ਠੀਕ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਜ ਤੁਸੀਂ ਦੇਖਿਆ ਕਿ ਜਿਹੜਾ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੀ ਜਿਹੜੀ ਕਾਊਂਟਿੰਗ ਹੈ, ਉਹ ਮੁਕੰਮਲ ਕਰ ਲਈ ਗਈ ਹੈ ਤੇ ਇਸ ਪਾਰਲੀਮੈਂਟਰੀ ਕਨਸਟੀਟੂਐਂਸੀ ਸ੍ਰੀ ਗੁਰਜੀਤ ਸਿੰਘ ਔਜਲਾ ਜੀ ਨੂੰ ਵਿਨਰ ਡਿਕਲੇਅਰ ਕੀਤਾ ਹੈ। ਉਹ ਚਾਲੀ ਹਜ਼ਾਰ ਤਿੰਨ ਸੌ ਇੱਕ ਵੋਟਾਂ ਤੋਂ ਜਿਹੜੇ ਆ ਫਾਈਨਲੀ ਵਿਜੇ ਡਿਕਲੇਅਰ ਹੋਏ ਨੇ ਐਂਡ ਉਹਨਾਂ ਨੂੰ ਰੀਸੈਂਟਲੀ ਅਸੀਂ ਸਰਟੀਫਿਕੇਟ ਆਫ ਇਲੈਕਸ਼ਨ ਉਹਨਾਂ ਨੂੰ ਪਰਸਨਲੀ ਇੱਥੋਂ ਆਰ ਬਤੌਰ ਰਿਟਰਨਿੰਗ ਅਫਸਰ ਮੈਂ ਜਾਰੀ ਕੀਤੀ।
ਸਰ, ਸ਼ਾਂਤੀਪੂਰਨ ਦੇ ਨਾਲ ਇਲੈਕਸ਼ਨ ਹੋਈ ਹੈ ਜੀ?
ਜੀ ਬਿਲਕੁਲ ਸ਼ਾਂਤੀਪੂਰਵਕ ਹੋਈ। ਇੱਥੇ ਤੁਸੀਂ ਦੇਖਿਆ ਹੈ ਵੀ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲੇ ਇੱਕ ਇੱਕ ਵਾਰਦਾਤ ਹੋਈ ਸੀਗੀ, ਉਹ ਇੱਕ ਦਿਨ ਪਹਿਲਾਂ ਹੋਈ ਸੀਗੀ ਲੱਖੋਵਾਲ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈ ਇਲੈਕਸ਼ਨ ਦਾ ਪ੍ਰੋਸੈਸ ਕੰਪਲੀਟਲੀ ਸ਼ਾਂਤੀਮਈ ਰਿਹਾ। ਤਾਂ ਮੈਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਦਾ ਬੜਾ ਧੰਨਵਾਦੀ ਹਾਂ, ਮੀਡੀਆ ਦਾ, ਸਾਰੇ ਸਟੇਕ ਹੋਲਡਰਸ ਦਾ, ਵਧੀਆ ਵੀ ਉਹ and Election Commission of India ਨੇ ਵੀ ਅਪਰੀਸ਼ੀਏਟ ਕੀਤਾ ਵੀ ਪੰਜਾਬ ਦੇ ਵਿੱਚ ਓਵਰਆਲ ਇਲੈਕਸ਼ਨ ਬੜੇ ਸ਼ਾਂਤੀਪੂਰਨ ਰਹੇ ਐਂਡ ਜਿਹੜਾ ਰਿਜ਼ਲਟ ਅਪਡੇਸ਼ਨ ਹੈ, ਉਹ ਵੀ ਪੰਜਾਬ ਦਾ ਬੜਾ ਫਾਸਟ ਰਿਹਾ ਐਂਡ ਕਾਊਂਟਿੰਗ ਪ੍ਰੋਸੈਸ ਵੀ ਜਿਹੜਾ ਅੱਜ ਹੈ ਤਕਰੀਬਨ ਸਾਰੀ ਪਾਰਲੀਮੈਂਟਰੀ ਕਨਸਟੀਟੂਐਂਸੀਜ਼ ਦੇ ਵਿੱਚ ਬੜੇ ਚੰਗੇ ਤਰੀਕੇ ਨਾਲ ਆਲਮੋਸਟ ਫਾਈਨਲਾਈਜ਼ ਹੋ ਗਿਆ।